ਰਮਨ, ਆਹ ਗੱਲ ਸੁਣ ਮੇਰੀ।
ਹਾਂਜੀ, ਆ ਗਈ। ਹਾਂਜੀ।
ਆਵਾਜ਼ ਤੇ ਤੈਨੂੰ ਮੈਂ ਤਾਂ ਮਾਰੀ ਆ, ਮੈਂ ਵੀ ਲਵਲੀ ਹੁਣਾਂ ਨੇ ਆਉਣਾ ਵਾ ਤੇ ਭਾਂਡਾ ਤੇ ਸਾਡੇ ਘਰ ਕੋਈ ਵੀ ਨਹੀਂ ਆ ਚਾਹ ਚੂਹ ਪਿਆਲਣ ਨੂੰ ਨਾ ਰੋਟੀ ਖਵਾਲਣ ਨੂੰ।
ਕੋਈ ਗੱਲ ਨਹੀਂ, ਕੱਪ ਕੁੱਪ ਹੈਗੇ ਆ ਤੇ ਪਲੇਟਾਂ ਹੈ ਨਹੀਂ ਆ, ਕੋਈ ਨਹੀਂ ਮੈਂ ਜੀਵਨ ਕੇ ਘਰੋਂ ਲੈ ਆਉਂਦੀ ਆ। ਮੰਗਣ ਨੂੰ ਜੀਤ ਨੀ ਗਾ ਕਰਦਾ, ਸ਼ਰਮ ਤੇ ਮੈਨੂੰ ਬੜੀ ਆਉਂਦੀ ਆ ਵੀ ਕੀ ਕਹੂਗੀ, ਪਰ ਹੁਣ ਮੈਂ ਵੀ ਮਜਬੂਰ ਵਾਂ, ਕੀ ਕਰਾਂ।
ਉਹ ਮੇਰਾ ਇਰਾਦਾ ਸਟੀਲ ਦੇ ਗਲ- ਹੈਗੇ ਸਾਡੇ ਕੋਲ ਗਲਾਸ ਤੇ ਉਹਨਾਂ 'ਚ ਪਿਆ ਪੂ।
ਨਹੀਂ ਨਹੀਂ, ਹੁਣ ਸਟੀਲ ਦਾ ਰਿਵਾਜ ਹੈ ਨੀ ਗਾ, ਲਵਲੀ ਨੂੰ ਤਾਂ ਪਤਾ ਵਾ, ਵਹੁਟੀ ਕੀ ਆਖੂਗੀ। ਮੈਂ ਫੜ ਲਿਆਉਂਦੀ ਆ। ਤੇ ਹੁਣ ਜਿੱਦਾਂ ਤੁਹਾਨੂੰ ਨਾ ਨੌਕਰੀ ਮਿਲ ਗਈ ਆ, ਜਦੋਂ ਤਨਖਾਹ ਮਿਲੀ ਨਾ ਉਦੋਂ ਲੈ ਹੀ ਆਵਾਂਗੇ ਇੱਕ ਸੈੱਟ। ਕੋਈ ਨਾ ਕੋਈ ਭੈਣ ਭਰਾ ਤੇ ਤੁਰਿਆ ਰਹਿੰਦਾ ਵਾ, ਜਾਂ ਪਿੰਡੋਂ ਕੋਈ ਆ ਗਿਆ ਜਾਂ ਭੈਣ ਜੀ ਹੁਣੀ ਆ ਗਏ, ਤੇ ਰੋਟੀ ਪਾਣੀ ਚਾਹ ਪਾਣੀ ਤਾਂ ਪਿਆਲਣਾ ਹੀ ਹੁੰਦਾ ਵਾ।
ਚੱਲ ਹੁਣ ਦਾ ਤੇ ਸਾਰੀ ਹੈ, ਫਿਰ ਵੇਖਾਂਗੇ।
ਚਲੋ ਮੈਂ ਜਾਂਦੀ ਆ ਤੇ ਫਿਰ ਮੈਂ ਲੈ ਆਉਂਦੀ ਹਾਂ, ਹੋਰ ਕੀ ਕਰਨਾ ਵਾ।
ਚੱਲ ਇਦਾਂ ਹੀ ਕਰ ਲਾ ਫਿਰ।
ਮੈਂ ਹੋਵਾਂ ਫਿਰ, ਹੋਈ ਆਵਾਂ ਹਨਾ, ਲਿਆਂਦੇ ਹੋਣਗੇ ਤੇ ਚੱਲ ਮੁੜ ਕੇ ਮੈਂ ਹੋਰ ਕੋਈ ਕੰਮ ਕਰਨ ਵਾਲੀ ਬਣੂੰਗੀ, ਬੇਫਿਕਰੀ ਹੋ ਕੇ।
ਅੱਛਾ ਲੈ ਲੈ ਆ। ਚੱਲ ਠੀਕ।
ਹਾਏ ਹਾਏ, ਸ਼ਰਮ ਤੇ ਮੈਨੂੰ ਵੀ ਬੜੀ ਆਉਣ ਡਈ ਆ, ਹਾਏ ਜਾ ਕੇ ਕੀ ਭਾਂਡੇ ਮੰਗੂੰਗੀ, ਕੀ ਕਰਾਂ। ਜਿਹੜਾ ਮੰਗਣ ਜਾਂਦਾ ਨਾ ਬੰਦਾ, ਉਹ ਤੇ ਮਰਿਆ ਬਰਾਬਰ ਹੁੰਦਾ ਵਾ। ਘਰੋਂ ਤੇ ਤੁਰ ਹੀ ਪਈ ਆ, ਚੱਲ ਕੋਈ ਨੀ ਵੇਖੀ ਜਾਊਗੀ ਹੁਣ।
ਚੱਲ ਸਫਾਈ ਤੇ ਹੋ ਗਈ ਆ। ਹਾਏ ਹਾਏ, ਰਮਨ ਕਹਿੰਦੀ ਸੀ ਵੀ ਲਵਲੀ ਹੁਣਾਂ ਨੂੰ ਸੱਦਣਾ ਵਾ ਤੇ ਮੈਂ ਆਉਂਗੀ, ਕਿਸੇ ਚੀਜ਼ ਦੀ ਲੋੜ ਪਊਗੀ, ਤੇ ਨਾ ਮੈਨੂੰ ਦੱਸਿਆ ਵਾ ਵੀ ਆਏ ਆ ਜਾਂ ਚਲ ਗਏ ਜਾਂ ਕੀ ਹਿਸਾਬ ਕਿਤਾਬ ਵਾ, ਪਤਾ ਨਹੀਂ, ਪਰ ਆਉਣਾ ਜ਼ਰੂਰ ਹੀ ਇਹਨੇ ਮੈਨੂੰ ਦੱਸਣ। ਚਲੋ ਨਾ ਟਾਈਮ ਲੱਗਾ ਹੋਊਗਾ।
ਭੈਣ ਜੀ।
ਆਜੋ ਆਜੋ। ਲੈ ਦੱਸ, ਮੈਂ ਹੁਣੇ ਯਾਦ ਕਰਨ ਡਈ ਹਜੇ।
ਅੱਛਾ ਅੱਛਾ, ਹੋਰ ਸੁਣਾਓ?
ਹੋਰ ਸੁਣਾ ਮੇਰੀ ਭੈਣ, ਠੀਕ ਵਾ?
ਹਾਂ ਠੀਕ ਠਾਕ, ਤੁਸੀਂ ਸੁਣਾਓ?
ਹਾਂ ਮੈਂ ਵੀ ਠੀਕ ਵਾਂ। ਅਜੇ ਨਾ ਤੈਨੂੰ ਬਸ ਹੁਣੇ ਯਾਦ ਕਰਨ ਹੀ ਡਈ ਆ।
ਅੱਛਾ ਅੱਛਾ, ਠੀਕ ਆ।
ਤੇ ਮੈਂ ਕਿਹਾ ਕਹਿੰਦੀ ਸੀ ਵੀ ਲਵਲੀ ਹੁਣਾਂ ਨੂੰ ਸੱਦਣਾ ਵਾ ਤੇ ਨਾ ਮੈਨੂੰ ਕੋਈ ਦੱਸਿਆ ਕੁਛ ਨਾ ਹੋਰ।
ਮੈਂ ਨਾ ਘਰ ਦਾ ਹੀ ਸਫਾਈ ਸਫੂਈ ਮਾੜੀ ਮੋਟੀ ਡੈ ਪਈ ਕਰਨ ਤੇ ਆਉਣਾ ਵਾ।
ਅੱਛਾ ਅੱਛਾ ਅੱਛਾ।
ਤੇ ਹੁਣ ਮੈਂ ਕਿਹਾ ਵੀ ਚੱਲ ਉਹਨਾਂ ਨੇ ਆ ਜਾਣਾ ਵਾ ਤੇ ਮੈਂ ਪਲੇਟਾਂ ਪਲੂਟਾਂ ਫੜ ਲਿਆਵਾਂ ਉਹਦੇ ਕੋਲ ਜਾ ਕੇ।
ਚੱਲ ਕੋਈ ਗੱਲ ਨਹੀਂ, ਫਿਰ ਕੀ, ਜਿਹੜੀ ਚੀਜ਼ ਦੀ ਲੋੜ ਵਾ ਨਾ ਉਹੋ ਹੀ ਲੈ ਜਾ।
ਆਹ ਭੈਣ ਜੀ ਹੈ ਤਾਂ ਸਹੀ, ਪਰ ਮੈਨੂੰ ਤਾਂ ਆਪ ਬੜੀ ਸ਼ਰਮ ਜਿਹੀ ਆਉਂਦੀ ਆ, ਕੀ ਬੰਦਾ ਕਰੇ।
ਲੈ ਇਹ ਚ ਸ਼ਰਮ ਵਾਲੀ ਕਿਹੜੀ ਗੱਲ, ਫਿਰ ਤੂੰ ਮੈਨੂੰ ਆਪਣੀ ਭੈਣ ਨਹੀਂ ਨਾ ਸਮਝਦੀ।
ਨਹੀਂ ਭੈਣ ਤਾਂ ਸਮਝਦੀ ਆ, ਤਾਂ ਹੀ ਆ ਜਾਂਦੀ।
ਫਿਰ ਵੇਖਿਆ ਤੂੰ ਆਪਣੀ ਕਰਤਾ ਨਾ ਮੈਨੂੰ ਕਹਿ ਕੇ।
ਨਹੀਂ ਨਹੀਂ, ਮੈਂ ਤਾਂ ਹੀ ਆ ਗਈ ਆ, ਨਹੀਂ ਤੇ ਹੋਰ ਕਿਸੇ ਵੱਲ ਕਿਉਂ ਨਹੀਂ ਗਈ।
ਲੈ ਦੱਸ,
ਤੁਹਾਨੂੰ ਮੈਂ ਉਦੋਂ ਹੀ ਕਿਹਾ ਵੀ ਮੈਂ ਆਉਣਾ ਵਾ ਸਮਾਨ ਲੈਣ, ਜੇ ਉਹਨਾਂ ਨੇ ਆਉਣਾ ਹੋਇਆ ਤੇ।
ਇਹ ਆ ਤੁਹਾਡਾ ਆਪਣਾ ਘਰ, ਠੀਕ ਆ, ਦਿਨੇ ਆਓ ਰਾਤ ਆਓ, ਹਰ ਚੀਜ਼ ਹੈਗੀ ਆ, ਠੀਕ ਆ ਨਾ, ਜਿਹੜੀ ਚੀਜ਼ ਨੂੰ ਜੀ ਕਰਦਾ ਉਹ ਲੈ ਕੇ ਜਾਓ, ਕੋਈ ਗੱਲ ਨੀ ਗੀ। ਫਿਰ ਕੀ ਆ, ਜੇ ਭੈਣਾਂ ਭੈਣਾਂ ਨੇ ਇੱਕ ਦੂਜੀ ਦਾ ਸਾਥ ਨਹੀਂ ਦੇਣਾ ਤੇ ਕਿੰਨੇ ਦੇਣਾ ਸਾਥ ਸਾਡਾ?
ਨਹੀਂ ਸਹੀ ਗੱਲ ਵਾ ਭੈਣ ਜੀ, ਕਹਿਣ ਡਏ ਸੀ ਵੀ ਨੌਕਰੀ ਮਿਲ ਗਈ ਆ ਤੇ ਜਦੋਂ ਤਨਖਾਹ ਮਿਲੀ ਨਾ ਤੇ ਨਿੱਕਾ ਮੋਟਾ ਸਮਾਨ ਜਿਹੜਾ ਫਿਰ ਲੈ ਆਵਾਂਗੇ।
ਨਹੀਂ ਕੋਈ ਗੱਲ ਨਹੀਂ, ਉਹ ਤੇ ਮਾਲਕ ਨੇ ਬਹੁਤਾ ਵਧੀਆ ਕੀਤਾ ਵਾ। ਹੈਂ, ਕੋਈ ਨਹੀਂ, ਇਦਾਂ ਹੀ ਦਿਨ ਮੁੜਦੇ ਹੁੰਦੇ ਆ, ਠੀਕ ਆ ਨਾ?
ਹਾਂ ਚਲੋ ਚਲੋ ਹੌਲੀ ਹੌਲੀ ਆਪੇ ਮੁੜਨਗੇ ਹੀ।
ਆਹੋ, ਫਿਕਰ ਨਾ ਕਰਿਆ ਕਰ।
ਹਾਂ, ਪਰ ਜਿੰਨਾ ਚਿਰ ਨਾ ਸਾਰੇ ਕੰਮ ਹੱਲ ਨਹੀਂ ਹੁੰਦੇ ਉਹਨਾਂ ਚਿਰ ਫਿਕਰ ਤੇ ਹੁੰਦਾ ਹੀ ਆ।
ਹੈਂ, ਇਹ ਤਾਂ ਗੱਲ ਸਹੀ ਆ। ਚੱਲ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ, ਨਾਲੇ ਮੁੰਡਾ ਵੀ ਜਵਾਨ ਹੋਣ ਡਿਆ ਵਾ।
ਆਹ ਦੋ ਸਾਲ ਰਹਿ ਗਏ ਆ, ਚੱਲ ਮੈਂ ਕਿਹਾ ਉਹ ਤਾਂ ਕਹਿਣ ਡਿਆ ਮੈਨੂੰ ਹੋਰ ਸਕੂਲ ਪਾ ਦਿਓ, ਫੀਸ ਬੜੀ ਆ, ਤੇ ਮੈਂ ਕਿਹਾ ਨਹੀਂ ਕੋਈ ਨਹੀਂ, ਜਿੱਥੇ ਇੰਨਾ ਚਿਰ ਤਾਰਨਾ ਦੋ ਸਾਲ ਹੋਰ ਤਾਰ ਦਿੰਦੇ ਕੀ ਆ।
ਆਹੋ। ਹਾਂ, ਅੱਛਾ। ਆਹ ਨਹੀਂ ਨਹੀਂ, ਚੰਗਾ ਸਕੂਲ ਚੰਗਾ ਹੀ ਹੁੰਦਾ ਵਾ।
ਤਾਂ ਕਰਕੇ ਹੀ ਕਿ ਤੇ ਮੈਨੂੰ ਦੇ ਦਿਓ ਹਾਂ ਪਲੇਟਾਂ ਤੇ ਮੈਂ ਜਾ ਕੇ ਘਰ ਕੰਮ ਕੁਮ ਵੇਖਾਂ।
ਆਹੋ। ਕੋਈ ਨਹੀਂ, ਤੇ ਮੰਮੀ ਨੇ ਵੀ ਆਉਣਾ ਵਾ?
ਨਹੀਂ, ਮੰਮੀ ਨੇ ਨਹੀਂ ਆਉਣਾ, ਉਹ ਦਵਾਈ ਦਾਰੂ ਖਾਂਦੀ ਆ ਤੇ ਆਂਦੀ ਵੀ ਮੈਂ ਉੱਥੇ ਡਿੱਗ ਪਈ ਕਿਤੇ ਚੱਕਰ ਖਾ ਕੇ ਤੇ ਕਿੱਥੇ ਮੈਨੂੰ ਚੁੱਕੀ ਫਿਰੋਗੇ।
ਹਾਂ। ਹਾਂ। ਲੈ ਦੱਸ, ਬਹਾਨੇ ਨਾਲ ਆਈ ਨੀ ਧੀ ਦੇ ਘਰ।
ਕਿਹਾ ਤੇ ਹੈਗਾ ਸੀ ਮੈਂ, ਤਾਂ ਆਂਦੀ ਨਹੀਂ ਮੈਂ ਫੇਰ ਆਉਂਗੀ, ਤੇ ਨਾਲੇ ਆਂਦੀ ਘਰ ਵੀ ਕੋਈ ਚਾਹੀਦਾ ਵਾ।
ਹੂੰ। ਅੱਛਾ। ਆਹ ਇਹ ਤੇ ਗੱਲ ਹੈਗੀ ਆ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਇਹਨਾਂ ਦੋਵਾਂ ਜਾਣਿਆਂ ਨੂੰ ਘਲਾ ਦੋ।
ਚੱਲ ਆ ਦੱਸ ਮੈਨੂੰ ਕਿਹੜੀਆਂ ਪਲੇਟਾਂ ਲੈਣੀਆਂ ਵਾ।
ਹਾਂ, ਨਿੱਕੀਆਂ ਦੇ ਦੋ ਤੇ ਵੱਡੀਆਂ ਪਾ ਦੋ ਨਾਲ।
ਹਾਂ, ਚੱਲ ਆਹ ਠੀਕ ਵਾ।
ਹਾਂ ਠੀਕ ਆ ਜੀ।
ਅੱਛਾ, ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ ਤੇ ਤੂੰ ਕਰਦੀ ਫੋਨ। ਚੰਗਾ।
ਚਲ ਕੋਈ ਨਹੀਂ, ਮੈਂ ਕਰਨ ਨੂੰ ਘਲਾ ਦੂੰਗੀ।
ਕਰਨ ਨੂੰ ਭਾਵੇਂ ਨਾ ਕਲਾਵੀਂ, ਉਹਦੇ ਘਰੇ ਹੀ ਆ, ਮੈਂ ਉਹਦੇ ਨੂੰ ਘਲਾ ਦੂੰਗੀ।
ਚਲੋ ਠੀਕ ਆ, ਠੀਕ ਆ, ਕੋਈ ਨਹੀਂ ਮੈਂ ਘਲਾ ਦੂੰਗੀ।
ਹੈਂ, ਤੇ ਕੋਈ ਨੀ, ਤੂੰ ਫੋਨ ਕਰਦੀ ਚੰਗਾ, ਆਉਣ ਦੀ ਨੀ ਗੀ ਲੋੜ, ਮੈਂ ਘਰੇ ਸਮਾਨ ਪਹੁੰਚਾ ਦੂੰ ਸਾਰਾ।
ਹਾਂ ਠੀਕ, ਚਲੋ ਠੀਕ ਆ, ਚੰਗਾ ਮੈਂ ਫਿਰ ਜਾਵਾਂ, ਉਹ ਆ ਹੀ ਨਾ ਜਾਣ।
ਚੱਲ ਠੀਕ ਆ, ਠੀਕ ਆ, ਠੀਕ ਆ। ਕਿੰਨੀ ਚੰਗੀ ਆ ਵਿਚਾਰੀ, ਹੈਂ, ਆਪਣਾ ਸਮਝ ਕੇ ਆ ਜਾਂਦੀ ਆ, ਨਹੀਂ ਤੇ ਕੋਈ ਵੀ ਨਹੀਂ ਆਉਂਦਾ ਏਦਾਂ। ਚੱਲ ਮਾਲਕਾ ਸੱਚੇ ਪਾਤਸ਼ਾਹ ਇਹਦੇ ਵੀ ਦਿਨ ਮੋੜ ਦੇ। ਚੱਲ ਨੌਕਰੀ ਤੇ ਮਿਲ ਹੀ ਗਈ ਆ ਵਿਚਾਰਿਆਂ ਨੂੰ, ਹੌਲੀ ਹੌਲੀ ਕਰਕੇ ਸਾਰਾ ਕੁਝ ਵਧੀਆ ਹੋ ਜਾਣਾ ਵਾ। ਚਲੋ ਆਰੇ ਲੱਗਣ ਆਪਣੇ।
ਪਤਾ ਨਹੀਂ ਉਹ ਕਦੋਂ ਦੀ ਗਈ, ਅਜੇ ਤੱਕ ਆਈ ਨਹੀਂ ਆ।
ਬੈਠੇ ਜੇ?
ਇਹੋ ਮੈਂ ਤੈਨੂੰ ਉਡੀਕਣ ਡਿਆ ਹਾਂ।
ਉਹਨੇ ਵਿਚਾਰੀ ਨੇ ਕਹਿਣਾ ਕੀ ਸੀ। ਆਹ ਵੇਖੋ ਵੱਡੀਆਂ ਵੀ ਲੈ ਆਈ ਆਂ ਤੇ ਉਹ ਛੋਟੇ ਛੋਟੀਆਂ ਵੀ ਲੈ ਆਈ ਆਂ, ਜਿਨ੍ਹਾਂ ਵਿੱਚ ਪਾ ਕੇ ਤੇ ਪਕੌੜੇ ਪਕਾੜੇ ਖਾਣੇ ਆ।
ਚੱਲ ਛੋਟੀਆਂ ਵੀ।
ਉਹ ਉਹ ਫਿਰ ਡੂੰਘੇ ਡਾਂਗੇ ਨਹੀਂ ਮੈਂ ਲਿਆਈ, ਉਹ ਮੇਰੇ ਕੋਲ ਹੈਗੇ ਸਟੀਲ ਦੇ, ਮੈਂ ਉਹਨਾਂ 'ਚ ਰੱਖ ਦੂੰਗੀ।
ਚੱਲ ਰੱਖ ਇਹਨੂੰ ਇੱਥੇ ਫਿਰ।
ਹੈਂ, ਪਲੇਟਾਂ ਨਹੀਂ ਹੈਗੀਆਂ ਤੇ ਆਖਣ ਡਈ ਸੀ ਵਿਚਾਰੀ ਵੀ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈਗੀ ਤੇ ਦੱਸ ਲੈ ਜਾ ਤੂੰ।
ਉਹ ਚੱਲ ਉਹ ਤੇ ਸਾਰ ਲਾਂਗੇ। ਅੱਛਾ।
ਤੇ ਮੈਂ ਕਿਹਾ ਨਹੀਂ, ਹੋਰ ਤੇ ਮੇਰੇ ਕੋਲ ਹੈ ਹੀ ਆ। ਮੈਂ ਕਿਹਾ ਗੱਲ ਨਾ ਭੈਣ ਜੀ ਇਹ ਨੀ ਗੀ, ਹੁਣ ਭਰਾ ਨੂੰ ਤੇ ਮੇਰੇ ਨੂੰ ਸਾਰੀ ਮੇਰੀ ਕੰਡੀਸ਼ਨ ਦਾ ਪਤਾ ਹੀ ਆ, ਭਰਜਾਈ ਜਾ ਕੇ ਗੱਲਾਂ ਕਰੂਗੀ ਵੀ ਹਾਏ ਹਾਏ ਸਟੀਲ ਦੇ ਕੱਪਾਂ ਦੇ ਵਿੱਚ ਤੇ ਸਟੀਲ ਦੀਆਂ ਪਲੇਟਾਂ 'ਚ ਸਾਨੂੰ ਅੰਤਰ ਪਕੌੜੇ ਖਵਾਲਦੇ, ਸ਼ਰਮ ਤੇ ਇਸ ਗੱਲ ਦੀ ਮਾਰਦੀ ਆ।
ਉਹ ਰਮਨ, ਮੈਂ ਤਾਂ ਤੈਨੂੰ ਕਿਹਾ ਸੀ ਵੀ ਜੋ ਕੁਛ ਆਪਣੇ ਕੋਲ ਹੈਗਾ ਉਹਨਾਂ 'ਚ ਖਵਾਲ ਖਵੂਲ ਦਿੰਦੇ ਆ, ਪਤਾ ਤਾਂ ਲੱਗਣਾ ਹੀ ਉਹਨਾਂ ਨੂੰ।
ਕੋਈ ਗੱਲ ਨਹੀਂ, ਜੇ ਪਹਿਲੀ ਪਹਿਲੀ ਵਾਰ ਆ ਮੈਨੂੰ ਵੀ ਸ਼ਰਮ ਆਉਂਦੀ ਆ। ਹੌਲੀ ਹੌਲੀ ਜਦੋਂ ਉਹ ਵੀ ਆਉਣ ਜਾਣ ਡੈ ਪਈ ਨਾ, ਉਹਨੂੰ ਵੀ ਸਾਰੇ ਹਾਲਾਤਾਂ ਦਾ ਪਤਾ ਲੱਗ ਜਾਣਾ ਵਾ, ਫੇਰ ਨਹੀਂ ਕੋਈ ਗੱਲ, ਪਹਿਲੀ ਵਾਰਾਂ ਦੇ ਹੁੰਦਾ ਜਰੀਗਾ। ਤੇ ਪੈਸੇ ਤੁਸੀਂ ਫੜ ਲਿਆ ਹਾਂ ਜਿਹੜੇ ਉਹਨਾਂ ਨੂੰ ਕੱਪੜਿਆਂ ਦੇ ਨਾਲ ਦੇਣੇ ਆ।
ਚੱਲ ਮੈਂ ਲਿਆਉਣਾ ਵਾ, ਜਾਣਾ ਆੜ੍ਹਤੀ ਵੱਲ।
ਜਾਓ ਲੈ ਆਓ, ਕਣਕ ਤੇ ਆਈ ਆ ਮਹੀਨੇ ਤੱਕ, ਫਿਰ ਉਦੋਂ ਕੱਟ ਕਟਾ ਕਰਾ ਦਾਂਗੇ। ਪਰ ਹੁਣ ਆ ਜੇ ਅੱਜ ਅਸੀਂ ਨਾ ਨਾ ਦਿੱਤੇ, ਇਹ ਗੁੱਡਾ ਵੱਜਣਾ ਵਾ ਵੀ ਆਪ ਨਨਾਣ ਇੰਨਾ ਕੁਝ ਖੜਦੀ ਆ, ਪਹਿਲੀ ਵਾਰਾਂ ਗਏ ਹਾਂ ਤਾਂ ਉਹਨੇ ਦਿੱਤਾ ਕੋਈ ਨੀਗਾ।
ਚੱਲ ਜਿੰਨੇ ਜੋਗੇ ਹੈਗੇ ਉਹਨਾਂ 'ਚ ਦੇ ਦਿੰਦੇ ਆ, ਫਿਰ ਕੀ ਕਰ ਲੈਣਾ ਹੁਣ।
ਨਹੀਂ ਜਾਓ ਤੁਸੀਂ ਨਾ ਦੋ ਕੁ ਹਜ਼ਾਰ ਰੁਪਈਆ ਫੜ ਲਿਆਓ, ਗਿਆਰਾਂ ਸੌ ਉਹਨਾਂ ਨੂੰ ਦੇ ਦਾਂਗੇ ਤੇ ਨੌ ਸੌ ਦਾ ਨਿੱਕਾ ਮੋਟਾ ਸਮਾਨ ਲੈ ਆਵਾਂਗੇ ਸੌਦਾ ਸਾਦਾ।
ਚੱਲ ਫਿਰ ਮੈਂ ਲੈ ਕੇ ਆਇਆ।
ਹਾਂ, ਸ਼ਰਮ ਤੇ ਇਹਨਾਂ ਨੂੰ ਵੀ ਆਉਂਦੀ ਆ ਵੀ ਕਿਸੇ ਦੇ ਘਰੋਂ ਭਾਂਡੇ ਲੈ ਕੇ ਆਈ ਆਂ। ਪਰ ਹੁਣ ਮੈਂ ਵੀ ਕੀ ਕਰਾਂ, ਕਿੱਦਾਂ ਅੰਤਰੇ ਆਪਣੇ ਘਰ ਦਾ ਟਾਈਮ ਸਾਰਨ ਡੇ ਆ, ਮੁੰਡੇ ਦੀਆਂ ਫੀਸਾਂ ਦੇਣੀਆਂ ਹੁੰਦੀਆਂ, ਘਰ ਦਾ ਸੌਦਾ ਸੂਤ। ਮੈਂ ਤਾਂ ਕਦੇ ਕੱਪੜੇ ਵੀ ਨਹੀਂ ਲਏ, ਉਹ ਵੀ ਮਾਤਾ ਵਿਚਾਰੀ ਮੈਨੂੰ ਲੈ ਦਿੰਦੀ ਆ ਤੇ ਉਹ ਸਵਾ ਲੈਂਦੀ ਆ। ਚੱਲ ਮੈਂ ਤੇ ਇਹੋ ਗੱਲ ਅੰਨੀ ਆ ਵੀ ਅਜੇ ਦਸ ਸਾਲ ਉਹ ਹੀ ਜੀਂਦੀ ਰਵੇ। ਚੱਲ ਮੇਰਾ ਪਾਸਾ ਤੇ ਥੱਲਣ ਹੀ ਡਈ ਆ ਨਾ ਵਿਚਾਰੀ। ਮਾਂ ਵਾ, ਦੁੱਖ ਤੇ ਆਉਂਦਾ ਹੀ ਆ।
ਰੁਪਿੰਦਰ ਹੋ ਗਈ ਤਿਆਰ?
ਹਾਂਜੀ, ਮੈਂ ਤੇ ਤਿਆਰ ਕਦੋਂ ਦੀ ਹੋ ਕੇ ਬੈਠੀ ਆ, ਤੇ ਤੁਸੀਂ ਹੋ ਗਏ ਆ?
ਯਾਰ ਆਹੋ, ਮੈਂ ਵੀ ਹੋ ਗਿਆ ਵਾਂ, ਤੇ ਉਹ ਚੱਲੀਏ ਫਿਰ ਹੁਣ?
ਆਹੋ ਚਲੋ ਫਿਰ, ਅੱਗੇ ਟਾਈਮ ਵੇਖੋ ਕਿੰਨਾ ਹੋ ਗਿਆ, ਉਤੋਂ ਦਸ ਤੇ ਵੱਜ ਗਏ ਨੇ।
ਤੇ ਉਹਨੂੰ ਕਰ ਦੇਣਾ ਸੀ ਭੈਣ ਨੂੰ ਫੋਨ ਵੀ ਅਸੀਂ ਆਉਣ ਲੱਗੇ ਆ।
ਦੀਦੀ ਨੂੰ ਮੈਂ ਰੱਦਾ ਕੀ ਕਰਨਾ ਫੋਨ, ਸ਼ਾਮੀ ਮੈਂ ਦੱਸਿਆ ਸੀ ਉਦਾਂ ਉਹਨਾਂ ਨੂੰ।
ਉਹ ਚੱਲ ਇਹ ਆ ਵੀ ਉਹਨਾਂ ਨੂੰ ਵੀ ਹੌਸਲਾ ਜਿਹਾ ਹੋ ਜਾਊਗਾ ਵੀ ਤੁਰ ਪਏ ਆ ਪਿੰਡੋਂ। ਮਾੜਾ ਜਿਹਾ ਮਾੜਾ ਜਿਹਾ ਕਰਦੀ।
ਚਲ ਕੋਈ ਨੀ, ਮੈਂ ਤੁਰ ਲੱਗਿਆ ਕਰ ਦਿੰਦੀ ਕਰ ਦਿੰਨੀ ਆ।
ਆਹੋ।
ਤੇ ਮੈਨੂੰ ਇਹ ਦੱਸੋ ਵੀ ਕਿੱਦਾਂ ਵਾ, ਕੀ ਦੇਣਾ ਦੂਣਾ ਵਾ ਉੱਥੇ ਫਿਰ?
ਹੂੰ ਜਾਂ ਕੱਪੜੇ ਤੇ ਲਿਆਂਦੇ ਹੀ ਆ ਉਦਣ ਦੇ, ਤੇ ਮਾਤਾ ਨੂੰ ਪੁੱਛ ਲੈਂਦੇ ਆ ਵੀ ਪੈਸੇ ਧੇਲਾ ਕਿੰਨਾ ਕੁ ਦੇਣਾ ਵਾ।
ਆਹੋ।
ਜਿੰਨੇ ਕਹੂਗੀ ਫਿਰ ਦੇ ਦਾਂਗੇ।
ਮੰਮੀ ਨੂੰ ਪੁੱਛ ਲਈ। ਚਲੋ ਫਿਰ ਉਹਨੂੰ ਵੀ ਪੁੱਛ ਲੈਨੇ ਆ। ਪਤਾ ਨੀ ਹੈ ਕਿੱਥੇ ਆ ਉਦਾਂ ਤੇ ਮੈਂ ਰਦੇ ਚਲ ਕਰ ਹੀ ਲਈ ਸਲਾਹ ਉਹਨਾਂ ਦੀ।
ਆਹ ਪੁੱਛ ਲਾ ਤੂੰ ਉਹਨੂੰ। ਆ ਇੱਥੇ ਬੈਠੇ ਮੇਰੇ ਹਿਸਾਬ ਨਾਲ ਬਾਹਰ ਹੀ।
ਆਹੋ।
ਆਹੋ, ਲੀੜੇ ਤਾਂ ਉਦਣ ਦੇ ਲਿਆਂਦੇ ਹੀ ਆ।
ਨਹੀਂ, ਉਹ ਤਾਂ ਮੈਂ ਸਭ ਕੁਛ ਸਮਾਨ ਪੈਕ ਕਰਕੇ ਰੱਖਿਆ ਆ, ਤੇ ਜਾਂਦੇ ਜਾਂਦੇ ਇਹ ਆ ਵੀ ਨਾਲ ਥੋੜਾ ਜਿਹਾ ਫਰੂਟ ਲੈ ਲਾਂਗੇ।
ਹੂੰ ਉਹ ਮੁੰਡੇ ਨੂੰ ਦੇਣੇ ਆ ਪੈਸੇ ਉੱਥੇ।
ਮੁੰਡੇ ਨੂੰ ਤਾਂ ਸੂਟ ਦੇ ਹੀ ਦੇਣੇ ਆ ਨਾ, ਤੇ ਉਦਾਂ ਜੋ ਦੇਣਾ ਮੰਮੀ ਨੂੰ ਉਹ ਪੁੱਛ ਲੈਨੇ ਆ ਨਾ।
ਆਹੋ। ਪੁੱਛ ਲਾ ਉਹਨੂੰ ਕੀ ਜਾਂਦੀ ਆ, ਤੇ ਨਾਲੇ ਉਹਨੂੰ ਫੋਨ ਕਰ ਦੇ।
ਆਹੋ।
ਉਹ ਉੱਥੇ ਹੀ ਕਰਦੀ ਭਾਵੇਂ ਉਹਦੇ ਲਾਗੇ ਬਹਿ ਕੇ ਵੀ ਅਸੀਂ ਤੁਰ ਪਏ ਆ।
ਚਲੋ ਮੈਂ ਕਰ ਦਿੰਦੀ ਆ। ਕਰ ਦਿੰਦੀ ਆ ਮੈਂ ਫੋਨ।
ਆਹੋ, ਚੱਲ ਫਿਰ ਅਗਲਿਆਂ ਨੇ ਵੀ ਤਿਆਰੀ ਤੁਰੀ ਕਰਨੀ ਹੁੰਦੀ ਮਾੜੀ ਮੋਟੀ।
ਆਹੋ ਚਲੋ, ਧਿਆਨ ਜਿਹਾ ਹੋਇਆ ਵੀ ਉਹਨਾਂ ਦਾ ਕਿਤੇ ਦਿਨਾਂ ਦਾ।
ਉਹ ਆਹ ਮੀਂਹ ਜਿਹਾ ਵੀ ਪੈਣ ਡਿਆ ਵਾ ਅੱਜ ਤੇ। ਚੱਲ ਕੋਈ ਗੱਲ ਨਹੀਂ, ਪੁੱਛ ਕੇ ਤੇ ਮੈਨੂੰ ਦੱਸ ਫਿਰ ਕੀ ਜਾਂਦੀ ਮਾਤਾ।
ਚਲੋ ਫਿਰ ਕਰਦੀ ਆ ਮੈਂ ਫੋਨ।
ਆਹੋ, ਨਾਲੇ ਫੋਨ ਕਰਦੀ ਆ। ਚੱਲ ਪੁੱਛ ਕੇ ਤੇ ਫਿਰ ਮੈਨੂੰ ਦੱਸੀ ਹੈਂ, ਮੈਂ ਇੱਥੇ ਬੈਠਾ ਹੀ ਹਾਂ।
ਚਲੋ ਆ ਗਈ। ਬੈਠੋ ਬੈਠੋ ਤੁਸੀਂ।
ਦਸ ਤੇ ਵੱਜ ਗਏ ਆ, ਗਾਂਹ ਹੋ ਕੇ ਤੇ ਗਾਂਹ ਟਾਈਮ ਨਾਲ ਵਾਪਸ ਆਈਏ।
ਬੈਠੇ ਮੈਂ।
ਹਾਂ, ਬੈਠੇ ਪੁੱਤ।
ਅੱਛਾ, ਤੇ ਚੱਲੇ ਸੀ ਆਪਾਂ, ਹੋ ਗਏ ਸੀ ਤਿਆਰ।
ਹਾਂ। ਅੱਛਾ।
ਆਹੋ।
ਫੇਰ?
ਤੇ ਮੈਂ ਆਈ ਸੀ ਤੁਹਾਡੇ ਵੱਲ ਹੀ, ਵੀ ਕੱਪੜੇ ਵਗੈਰਾ ਚਲੋ ਸਾਰੇ ਲੈ ਹੀ ਲਏ ਆ।
ਹਾਂ, ਦੱਸੋ। ਹਾਂ।
ਇਹ ਆ ਵੀ ਦੇਣਾ ਦੂਣਾ ਹੋਰ ਕੀ ਆ ਉੱਥੇ, ਉਹ ਵੀ ਫਿਰ ਦੱਸ ਦੋ।
ਹੋਰ ਉਹਦੇ ਕਾਕੇ ਦੇ ਲੀੜੇ ਲੈ ਜਿਓ, ਪੈਸੇ ਦੇ ਦਿਓ।
ਨਹੀਂ, ਉਹ ਕੱਪੜੇ ਨਹੀਂ, ਉਹਦੇ ਪੈਸੇ ਦੇਣੇ ਆ।
ਪੈਸੇ ਦੇ ਦਿਓ ਉਹਦਾ ਤਿੰਨ ਹਜ਼ਾਰ ਰੁਪਈਆ ਦੇ ਦਿਓ, ਹੈ ਨਾ।
ਆਹ ਹੂੰ।
ਕੋਈ ਰੈਲਾ ਬਣਾ ਲੈ ਚਾਹੇ ਨਾ ਬਣਾ ਲੈ ਹੈਂ, ਜਿੱਦਾਂ ਮਰਜ਼ੀ ਕੋਈ ਕਰੇ ਤੇ ਹੋਰ ਫਿਰ।
ਹੂੰ। ਹੋਰ ਬਾਕੀ ਤੁਸੀਂ ਦੱਸ ਦੋ ਨਾ।
ਹੋਰ ਕੱਪੜੇ ਜਿਹੜੇ ਨੇ ਉਹ ਲੈ ਜਾਓ। ਤੇ ਆਹ ਮੁੰਦਰੀ ਲੈ ਜਾਓ, ਹੈ ਨਾ, ਵਿਆਹ ਦੀ ਵਧਾਈ।
ਆਹੋ। ਅੱਛਾ।
ਆਹੋ।
ਚਲੋ ਕੋਈ ਨਹੀਂ, ਦੇ ਆਉਂਦੇ ਆ।
ਵਿਹਾਰ ਤੇ ਬਥੇਰੇ ਹੁੰਦੇ ਨੇ ਪਰ ਪੱਲਾ ਵੇਖ ਕੇ, ਹੈ ਨਾ।
ਹਾਂਜੀ।
ਪੱਲਾ ਵੇਖ ਕੇ।
ਆਹੋ ਚਲੋ।
ਹਾਂ, ਅਸੀਂ ਤਾਂ ਤੁਰੇ ਹੀ ਆ।
ਚਲੋ ਦੇਣਾ ਹੀ ਆ।
ਆਹੋ।
ਨਾ ਦਿਖਾਇਓ ਭਲਾ ਕਿੱਦਾਂ ਦੀ ਆ।
ਖਾਂਦੇ ਆ।
ਸੋਹਣੀ ਆ ਓਦਾਂ ਤੇ, ਪਰ ਭਾਰੀ ਲੱਗਦੀ ਆ ਮੈਨੂੰ ਤੇ।
ਹਾਂ। ਹੂੰ, ਆਹੋ, ਤਿੰਨਾਂ ਗ੍ਰਾਮਾਂ ਦੀ ਆ।
ਆਹ।
ਹਾਂ, ਹਲਕੀ ਫਿਰ ਟੁੱਟਣ ਚ ਰਹਿੰਦੀ ਹੁੰਦੀ ਆ।
ਚਲੋ ਵੇਖ ਲਓ ਫਿਰ।
ਆਹੋ।
ਮੈਂ ਤਾਂ ਨਹੀਂ ਜੇ ਕੋਈ ਹੌਲੀ ਜਿਹੀ ਹੈਗੀ ਤੇ ਉਹ ਵੇਖ ਲੈਣੀ ਸੀ, ਚੱਲ ਮੁੜ ਕੇ ਫੇਰ ਮੁੰਡੇ ਦੇ ਵਿਆਹ ਤੇ ਕਿਤੇ ਪਾ ਪੂ ਦਿੰਦੇ ਹਾਂ।
ਨਹੀਂ ਨਹੀਂ ਹੋਰ ਹੈ, ਹੋਰ ਹੈ ਨਹੀਂ ਗੀ।
ਇਹੋ ਇੱਕੋ ਹੀ ਰਹਿ ਗਈ ਆ?
ਆਹ ਇੱਕੋ ਹੀ ਆ ਕਿ।
ਅੱਛਾ।
ਹੋਰ ਜਿਹੜਾ ਥੋੜਾ ਬਹੁਤਾ ਹੋਗਾ ਫਿਰ ਕਿਤੇ ਵਿਆਹ ਵੂਹ ਤੇ ਵਰਤਾਂਗੇ ਨਾ। ਐ ਕਿਉਂ ਖਰਚਣੇ, ਜਦੋਂ ਮੇਰੇ ਕੋਲ ਚੀਜ਼ ਹੈਗੀ ਤੇ ਫਿਰ ਕਾਹਦੀ ਗੱਲ ਵਾ।
ਹੂੰ।
ਆਹੋ।
ਚਲੋ ਪਰ ਮੰਮੀ ਥੋੜਾ ਹਿਸਾਬ ਨਾਲ ਹੀ ਵਰਤਿਆ ਕਰੋ, ਮੁੜ ਕੇ ਗਾੜੀ ਫੇਰ ਲੋੜ ਪੈਣੀ ਤੇ ਫਿਰ ਕਿੱਥੋਂ ਕਰਨਾ ਵਾ ਇੰਨਾ।
ਆਂਦੀ ਇਹ ਤੇ ਗੱਲ ਪੁੱਤ ਤੇਰੀ ਸਿਆਣੀ ਆ।
ਆਹੋ, ਤੇ ਜੇ ਹੁਣੇ ਹੀ ਸਾਰਾ ਕੁਝ ਦੇਈ ਗਏ ਤੇ ਮੁੜ ਕੇ ਕਿੱਥੋਂ ਕਰਨਾ ਜੇ।
ਆਹੋ।
ਸੁੱਖ ਨਾਲ ਗਾੜੀ ਮੁੰਡੇ ਦਾ ਵੀ ਵਿਆਹ ਕਰਨਾ ਵਾ ਉਹਨਾਂ ਨੇ, ਉਦੋਂ ਵੀ ਚਾਹੀਦਾ ਵਾ।
ਆਹ ਆਹ ਫਿਰ ਪੋਰਨ ਫਿਰ ਵਹੁਟੀ ਵੀ ਆਉਣੀ ਹੈ, ਫਿਰ ਵਿਹਾਰ ਕਰਨਾ ਵੀ ਇੱਥੇ ਆਈ ਆ।
ਸਾਰੇ ਕੰਮ ਕਰਨੇ ਪੈਣੇ ਹੁੰਦੇ ਨਾਨਕਿਆਂ ਨੂੰ, ਸਾਰੇ ਕਰਨੇ ਪੈਂਦੇ ਆ।
ਹਾਂ ਆਹ ਸਾਰੇ ਵਿਹਾਰ ਤੇ ਦੇ ਨਾ।
ਤੇ ਪਰ ਇਹ ਆ ਕਿ ਪਹਿਲਾਂ ਥੋੜਾ ਜਿਹਾ ਵੇਖ ਕੇ ਚਲੋ, ਜੇ ਹੁਣ ਹੀ ਸਾਰਾ ਕੁਝ ਦੇ ਦਿੱਤਾ ਤਾਂ ਮੁੜ ਕੇ ਫਿਰ ਕਿੱਧਰ ਨੂੰ ਜਾਣਾ ਵਾ।
ਆਹ ਨਹੀਂ ਇਹ ਤੇ ਗੱਲ ਤੇਰੀ ਠੀਕ ਵਾ, ਸਹੀ ਗੱਲ ਆ।
ਆਹੋ। ਚਲੋ ਕੋਈ ਨਹੀਂ, ਹੱਥ ਫਿਰ ਆਪਾਂ ਦੇ ਆਉਂਦੇ ਆ।
ਹਾਂ ਆ ਤੇ ਨਹੀਂ, ਮੈਂ ਨਹੀਂ ਜਾਣਾ, ਤੁਸੀਂ ਆਪੇ ਜਾਓ, ਮੈਂ ਫਿਰ ਬਾਅਦ ਵਿੱਚ ਫਿਰ ਸੱਜੇ ਨਾਲ ਜਾਊਂਗੀ।
ਚੱਲੇ ਆ ਫਿਰ ਆਪਾਂ, ਟਾਈਮ ਕਿੰਨਾ ਹੋ ਗਿਆ, ਜਾਣਾ ਨੀ ਤੁਸੀਂ? ਮੈਂ ਤਾਂ ਨਹੀਂ ਸੋ ਚੱਲੇ ਸੀ, ਨਾਲ ਹੀ ਚੱਲ ਜਾਂਦੇ ਗਾ।
ਅਜੇ ਭਲਾ ਤੁਰਿਆ ਨਹੀਂ ਜਾਣ ਡਿਆ ਅੜੀਏ ਅਜੇ, ਤੇ ਤੁਸੀਂ ਜਾਓ।
ਚੱਲ ਬਹਿਣਾ ਸੀ ਉੱਥੇ ਜਾ ਕੇ, ਦੱਸ ਉੱਥੇ ਕਿਹੜਾ ਕੰਮ ਕਰਨਾ ਸੀ ਕੋਈ।
ਆਹ ਕੋਈ ਗੱਲ ਨਹੀਂ ਗੀ, ਕੋਈ ਗੱਲ ਤੇ ਮੇਰਾ ਨਾ ਫਿਕਰ ਕਰੋ। ਘਰ ਵੀ ਕਿਸੇ ਨਾ ਕਿਸੇ ਨੇ ਰਹਿਣਾ ਕਿ ਨਹੀਂ, ਦਿਨ ਦੁਪਹਿਰੇ ਤਾਂ ਅਗਲੇ ਆ ਜਾਂਦੇ।
ਚੱਲ ਘਰ ਨੂੰ ਕੀ, ਇਹ ਜਿੰਦਰਾ ਲਾ ਜਾਣਾ ਸੀ, ਹੋਰ ਕੀ ਸੀ।
ਆ ਨਹੀਂ ਜਿੰਦਾ ਝੱਟ ਤੋੜ ਕੇ ਸਮਾਨ ਲੈ ਜਾਂਦੇ ਕੱਢ ਕੇ ਅਗਲੇ।
ਚੱਲ ਵੇਖ ਲਓ ਫਿਰ, ਕੋਈ ਨਹੀਂ, ਫਿਰ ਆਪਾਂ ਚੱਲੇ ਜੇ ਹੈਂ।
ਹੈਂ ਅੱਛਾ।
ਆਹੋ।
ਤੇ ਆਪੇ ਉਹ ਪੈਸੇ ਦੇ ਦੂਗਾ ਹੈਂ ਜਿਹੜੇ ਦੇਣੇ ਉਹਨੇ। ਉਹੀ ਤੇ ਹੋਰ।
ਹੋਰ ਪੈਸੇ ਕਿਹੜੇ ਅੰਮੀ?
ਉਹਦੇ ਦਸ ਕੁ ਹਜ਼ਾਰ ਰੁਪਈਆ ਚੱਲ ਦੇ ਦਿੰਦੇ ਹੋਰ ਐਡਮਿਸ਼ਨ ਕਰਵਾ ਲਓ ਬੱਚੇ ਦੀ।
ਲਿਆਓ ਹਾਂ ਦੋ ਫਿਰ।
ਆ ਲਓ ਤੇ ਆਹ ਹੀ ਕੱਪੜੇ ਵੇਖ ਲਾ ਪੂਰੇ ਹੀ ਵਿੱਚ।
ਮੈਂ ਨੀ ਕਿਤੇ ਮਾਤਾ ਵਾਲੀ ਵੀ ਨਾ ਕਿਤੇ ਹੱਦ ਹੀ ਹੋਈ ਆ। ਨਾ ਪਹਿਲਾਂ ਮੁੰਦਰੀ ਬਣਾ ਕੇ ਰੱਖੀ ਆ, ਹੈ ਵੀ ਵੇਖ ਕਿੰਨੀ ਮਹਿੰਗੀ ਆ ਤੇ ਮੈਨੂੰ ਲੱਗਦਾ ਭਾਰੀ ਆ ਵਾਵਾ ਹੀ, ਤੇ ਹੁਣ ਤੋਂ ਦਸ ਹਜ਼ਾਰ ਰੁਪਈਆ ਸੁਣਾਉਂਦੇ ਆ। ਮੈਂ ਨੀ ਕੀ ਕਰਨ ਦੇ ਆ, ਇਹ ਸਾਰਾ ਕੁਝ ਉੱਥੇ ਹੀ ਦੇ ਆਉਣ ਫਿਰ। ਮਾਤਾ ਵੀ ਨਾ ਹੱਦ ਹੀ ਕਰਨ ਦੀ ਆ ਕਿਤੇ। ਪਹਿਲਾਂ ਚੱਲ ਛਾਪ ਕਹਿਣ ਦੀ ਸੀ, ਛਾਪ ਦੀ ਤੇ ਚਲੋ ਕੋਈ ਗੱਲ ਨਹੀਂ, ਅਸੀਂ ਦੇ ਆਉਂਦੇ ਆ ਜਾ ਕੇ, ਤੇ ਨਾਲੇ ਹੁਣ ਨਾ ਦਸ ਹਜ਼ਾਰ ਰੁਪਈਆ ਵੀ ਨਾਲ ਦੇ ਆਇਓ। ਇਹ ਨਹੀਂ ਭਲਾ ਉਹ ਕਾਹਦਾ ਬਣਦਾ ਵਾ? ਦਸ ਵੀਹ ਹਜ਼ਾਰ ਰੁਪਈਆ ਤੇ ਉਦਾਂ ਲੱਗ ਗਿਆ, ਤੇ ਮੰਨ ਲਾ ਵੀਹ ਹਜ਼ਾਰ ਦੀ ਛਾਪ ਵੀ ਹੋਊਗੀ, ਚਾਲੀ ਹਜ਼ਾਰ ਰੁਪਈਆ ਬਸ ਏਦਾਂ ਹੀ ਚੱਲ ਚੱਲਿਆ ਵਾ। ਇਹਨਾਂ ਨੂੰ ਹੈ ਹੀ ਨਹੀਂ ਮਾਸਾ ਜਿੰਨੀ, ਇਹ ਘਰ ਬਾਰੇ ਸੋਚਣ ਨਹੀਂ ਦੇ ਵੀ ਘਰ ਵੀ ਹੈਗਾ ਵਾ ਮਗਰ। ਮੈਂ ਤਾਂ ਕਹਿੰਦੀ ਵੀ ਸਭ ਕੁਛ ਦੇ ਹੀ ਉੱਥੇ ਆਉਣ, ਚਾਹੇ ਉਹਨਾਂ ਨੂੰ ਇੱਥੇ ਲੈ ਆਉਣ ਤੇ ਅਸੀਂ ਚੱਲ ਜਾਂਦੇ ਕਿਸੇ ਪਾਸੇ। ਹੱਦ ਹੀ ਹੋਈ ਪਈ ਐ ਇਹਨਾਂ ਵਾਲੀ ਵੀ ਕਿਤੇ। ਚਲੋ ਬੰਦਾ ਮਿਲਦਾ ਵਰਤਦਾ ਵੀ ਆ ਭੈਣ ਭਰਾਵਾਂ ਨੂੰ, ਪਰ ਏਦਾਂ ਥੋੜਾ ਕਰਦਾ ਵਾ ਕਿ ਜੋ ਲੁੱਟ ਪੁੱਟ ਕੇ ਸਾਰਾ ਉੱਥੇ ਹੀ ਦੇ ਆਓ। ਲੈ ਵੀ ਕੁਛ ਹਾਲ ਨਹੀਂ ਆ ਕਿਤੇ ਇਹਨਾਂ ਦਾ ਵੀ। ਜੇ ਇਹਨਾਂ ਦਸ ਹਜ਼ਾਰ ਰੁਪਈਆ ਅੱਜ ਦਿੱਤਾ ਨਾ, ਤਾਂ ਮੈਂ ਅੱਜ ਕਹਿ ਦੇਣਾ ਇਹਨਾਂ ਨੂੰ। ਉਦੋਂ ਦੀ ਤੇ ਮੈਂ ਚੁੱਪ ਕਰਕੇ ਵੇਖਣ ਦੀ ਆ ਵੀ ਚੱਲ ਕੋਈ ਗੱਲ ਨਹੀਂ, ਟਾਈਮ ਲੰਘੀ ਜਾਊ ਲੰਘੀ ਜਾਊਗਾ, ਪਰ ਇਹ ਤੇ ਹੱਦ ਹੀ ਕਰਨ ਦੇ ਆ। ਸਾਨੂੰ ਹੋਰ ਦੱਸ ਕਿਹੜੇ ਕਿਤੇ ਉਹ ਆਉਂਦੇ ਉਹ ਫਸਲ ਸਿਰੋਂ ਹੀ ਆ ਨਾ, ਵੀ ਕਿਹੜੇ ਸਰਕਾਰੀ ਨੌਕਰੀਆਂ ਤੇ ਲੱਗੇ ਆ ਵੀ ਬੜੀ ਤਨਖਾਹ ਆਉਂਦੀ ਆ ਇਹਨਾਂ ਨੂੰ। ਉਹ ਹਾਲ ਨਹੀਂ ਆ ਕਿਤੇ ਇਹਨਾਂ ਦਾ। ਨਹੀਂ ਅੱਜ ਮੈਂ ਗੱਲ ਕਰ ਹੀ ਦੇਣੀ ਆ, ਜੇ ਨਾ ਫੜਾਇਆ ਨਾ ਦਸ ਹਜ਼ਾਰ ਰੁਪਈਆ ਤੇ ਮੈਂ ਆ ਕੇ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਦੱਸਣਾ ਵਾ। ਹੁਣ ਤੇ ਜਾਂਦੇ ਆ।
ਮੰਮੀ ਚੱਲੇ ਆ ਫਿਰ ਆਪਾਂ ਹੈਂ।
ਉੱਥੋਂ ਦਾ ਫ- ਫਲ ਫਲੂਟ ਲੈ ਜਿਓ ਥੋੜਾ ਜਿਹਾ ਹੈਂ, ਬੱਚਿਆਂ ਵਾਸਤੇ।
ਚੱਲ ਉਹ ਤੇ ਆਪਾਂ ਲੈ ਜਾਂਗੇ, ਤੇ ਮੇਰਾ ਇਰਾਦਾ ਵੀ ਫੋਨ ਕਰਕੇ ਦੱਸ ਹੀ ਦਵਾਂ, ਮੁੜ ਕੇ ਫੇਰ ਨਾ ਕਿਤੇ ਗਏ ਗੁਏ ਹੋਣ।
ਹਾਂ। ਆਹ ਨਹੀਂ ਕਰ ਲਓ ਗੱਲ ਫਿਰ ਗਾਂਹ ਨਾ ਹੋਵੇ।
ਚੱਲ ਇਹ ਆ ਕਿ ਜਾਂਦਿਆਂ ਨੂੰ ਬੰਦਾ ਘਰ ਹੋਵੇ ਤੇ ਵਧੀਆ ਵਾ।
ਹੋਰ।
ਲਾ ਹੀ ਲੈਣੀ ਭਲਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਪਿੰਦਰ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਹਾਂਜੀ, ਅਸੀਂ ਵੀ ਠੀਕ ਠਾਕ, ਵਧੀਆ।
ਅੱਛਾ, ਤੇ ਘਰੇ ਹੀ ਹੋ?
ਹਾਂ, ਘਰੇ ਹੀ ਆ।
ਅੱਛਾ ਅੱਛਾ, ਆਪਾਂ ਨਾ ਤੁਰਨ ਲੱਗੇ ਸੀ ਤੇ ਮੈਂ ਚੱਲ ਫੋਨ ਕਰਕੇ ਪੁੱਛ ਲੈਣੀ ਮਾੜਾ ਜਿਹਾ।
ਨਹੀਂ ਨਹੀਂ, ਘਰੇ ਹੀ ਆ, ਆਜੋ ਆਜੋ।
ਅੱਛਾ ਅੱਛਾ।
ਹਾਂ, ਰੁਪਿੰਦਰ ਮੰਮੀ ਨੂੰ ਵੀ ਨਾਲ ਲੈ ਆਇਓ, ਚੱਲ ਫਿਰ ਤੁਰ ਜਾਣਗੇ।
ਦੀਦੀ ਮੈਂ ਤੇ ਮੰਮੀ ਨੂੰ ਆਖਣ ਦੀ ਆ ਵੀ ਚੱਲ ਚੱਲ ਜਾਓ ਨਾਲ ਹੀ, ਤੇ ਮੰਨਣ ਨਹੀਂ ਦੇ, ਆਖਣ ਦੇ ਵੀ ਮੇਰਾ ਸਰੀਰ ਨਹੀਂ ਠੀਕ ਹੈਗਾ।
ਹਾਂ। ਚੱਲ ਗੱਡੀ 'ਚ ਬਹਿ ਕੇ ਆਉਣਾ ਵਾ, ਕਿਹੜਾ ਤੁਰ ਕੇ ਆਉਣਾ ਵਾ?
ਚੱਲ ਆ ਕਰ ਲਓ, ਨਹੀਂ ਤੇ ਗੱਲ ਪੁੱਛ ਹੀ ਲਓ ਇਹਨਾਂ ਨੂੰ।
ਚੱਲ ਕਰਾ ਦੋ।
ਆ ਕਰ ਲਓ ਵੀ ਗੱਲ। ਆਖਣ ਦੇ ਵੀ ਨਾਲ ਆਓ ਇਹ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਪੁੱਤ?
ਠੀਕ ਠਾਕ, ਤੁਸੀਂ ਸੁਣਾਓ, ਤੁਹਾਡੀ ਸਿਹਤ ਦਾ ਕੀ ਹਾਲ ਆ?
ਇਸ ਦਾ ਦਵਾਈ ਖਾਏ ਜਾਓ ਤੇ ਤੁਰੇ ਜਾਓ। ਹਾਂ।
ਚੱਲ ਕੋਈ ਨੀ, ਦਵਾਈ ਨਾਲ ਹੀ ਬੰਦਾ ਤੁਰਿਆ ਜਾਵੇ ਤੇ ਇੰਨਾ ਹੀ ਬੜਾ ਵਾ।
ਹੋਰ। ਹਾਂ।
ਤੇ ਇਹ ਆਉਣ ਲੱਗੇ ਆ ਤੇ ਤੁਸੀਂ ਨਾਲ ਆ ਜਾਓ।
ਮੈਂ ਪੁੱਤ ਫੇਰ ਕਿਸੇ ਦਿਨ ਆਉਂਗੀ, ਇਹਨਾਂ ਨੂੰ ਹੋ ਆਉਂਦੇ ਜੇ ਹੈਂ।
ਦੱਸ, ਗੱਡੀ 'ਚ ਤੇ ਆਉਣਾ ਵਾ ਤੇ ਨਾਲ ਹੀ ਬਹਿ ਕੇ ਤੁਸੀਂ ਆ ਜਾਣਾ ਸੀ।
ਪਤਾ ਘਰ ਵੀ ਨੀ ਗਾ ਸੁੱਜਾ ਪੁੱਤ ਛੱਡਿਆ ਜਾਂਦਾ ਅੱਜ ਕੱਲ੍ਹ ਹੈਂ।
ਦਿਨੇ ਦਿਨੇ ਚੱਲ ਜਾਣਾ, ਕਿਹੜਾ ਰਾਤ ਰਹਿਣਾ ਸੀ ਤੁਸੀਂ।
ਤੇ ਕੋਈ ਗੱਲ ਨਹੀਂ, ਦੋਹਾਂ ਜੀਆਂ ਨੇ ਆਉਣਾ, ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਆ ਜਾਂਗੇ ਅਸੀਂ, ਇਹ ਕਿਹੜੀ ਗੱਲ ਵਾ।
ਫੇਰ ਤੁਸੀਂ ਕਹਿਣਾ ਟਾਈਮ ਨਹੀਂ ਹੈਗਾ, ਹੁਣ ਲਵਲੀ ਕੰਮ ਡਿਆ ਵਾ ਕਰਨਾ।
ਨਹੀਂ, ਵਿੱਚੋਂ ਟਾਈਮ ਕੱਢ ਕੇ ਪੁੱਤ ਜਦੋਂ ਆਉਣਾ ਹੋਵੇ ਤੇ ਵਿੱਚੋਂ ਟਾਈਮ ਕੱਢ ਲਈਦਾ, ਉਹਨਾਂ ਸੌ ਤੇ ਨਿਬੜ ਜਾਂਦਾ ਕੰਮ।
ਚੱਲ ਕੋਈ ਨੀ, ਤੇ ਪਰ ਦਵਾਈ ਦਵਾਈ ਟਾਈਮ ਨਾਲ ਖਾਈ ਜਾਇਓ।
ਹਾਂ। ਨਹੀਂ, ਉਹ ਤੇ ਮੈਂ ਖਾਣ ਹੀ ਡਈ ਆ, ਉਹ ਤੇ ਕੋਈ ਗੱਲ ਨਹੀਂ।
ਹਾਂ, ਚਲੋ ਕੋਈ ਨੀ, ਮੈਂ ਵੀ ਕਰਾਂ ਫਿਰ ਤਿਆਰੀ ਇਹਨਾਂ ਦੀ।
ਆਹ ਨਹੀਂ, ਕਰੋ ਕਰੋ।
ਹਾਂ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਪੁੱਤ। ਕੱਟ ਦੇ।
ਉਹ ਤਾਂ ਮੰਮੀ ਆਖਣ ਦੇ ਆ ਵੀ ਚੱਲ ਨਾਲ ਹੀ ਆਓ, ਤੇ ਮੈਂ ਤਾਂ ਨਹੀਂ ਚੱਲ ਚੱਲ ਜਾਂਦੇ ਤਾਂ ਬਹਿਣਾ ਸੀ ਉੱਥੇ ਜਾ ਕੇ।
ਨਹੀਂ, ਫੇਰ ਸਹੀ ਅੜੀਏ, ਹੁਣ ਸਾਰੇ ਥੋੜਾ ਤੁਰ ਪਈਦਾ ਵਾ ਜਿੱਦਾਂ ਤੁਸੀਂ ਹੁਣ।
ਚਲੋ ਫਿਰ ਜਾਂਦੇ ਆ ਫਿਰ ਆਪਾਂ ਹੈਂ।
ਹਾਂਜੀ, ਆ ਜਾਓ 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 ਵੇਲੇ ਫਿਰ।
ਆਹ ਤੇ ਚੱਲ ਇਹ ਮਗਰੋਂ ਧਿਆਨ ਰੱਖਿਓ।
ਤੇ ਉਧਰ ਸਵਾਰ ਤੇ ਮੋੜਿਆ ਵੀ ਹੈਂ।
ਨਹੀਂ, ਉਧਰੋਂ ਟਾਈਮ ਨਹੀਂ ਆ ਜਾਂਗੇ ਆਪਾਂ।
ਆਹ ਕਵੇਲੇ ਨਾ ਤੁਰੇ ਬੈਠਿਆ ਕਵੇਲਾ ਕਰ ਲੈਂਦੇ ਹੋ ਤੁਸੀਂ।
ਰੁਪਿੰਦਰ ਆ ਜਾ ਕਾਂ।
ਚਲੋ ਚਲੋ, ਆ ਗਈ। ਚੰਗਾ ਫਿਰ ਮੰਮੀ।
ਨਹੀਂ, ਚੰਗਾ, ਜਾਓ।
ਆਹੋ, ਤੇ ਚਾਹ ਜੀ ਕਰੂਗਾ ਤੇ ਬਣਾ ਕੇ ਤੇ ਪੀ ਲਿਓ।
ਨਹੀਂ, ਕੋਈ ਗੱਲ ਨਹੀਂ, ਤੇ ਫਲ ਫਲੂਟ ਲੈ ਲਿਆ ਥੋੜਾ ਜਿਹਾ ਹੈਂ।
ਉਹ ਲੈ ਜਾਂਗੇ ਲੈ ਜਾਂਗੇ ਮੰਮੀ, ਫਿਕਰ ਨਾ ਕਰੋ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਲੈ ਲਿਓ।
ਆਹੋ।
ਆਹੋ। ਬਸ ਹੁਣ ਜਿਹੜਾ ਦੇਣ ਲੈਣ ਕਰਦਾ ਉਹ ਤਾਂ ਕਰਨਾ ਹੀ ਕਰਨਾ ਵਾ, ਤੇ ਧੀਆਂ ਨੂੰ ਵੀ ਹੁੰਦਾ ਹੈ ਵੀ ਸਾਡੇ ਪੇਕੇ ਚੰਗੇ ਬਣ ਕੇ ਆਉਣ। ਹੁਣ ਇੱਕ ਦੇ ਚਾਰ ਜਵਾਬ ਦਿੰਦੀ ਹੈ, ਗਾਂਹ ਦੀ ਗਾਂਹ ਸੋਚਦੀ ਆ, ਤੇ ਗਾਂਹ ਦਾ ਗਾਂਹ ਉਦੋਂ ਸੋਚਾਂਗੇ ਜਦੋਂ ਫੇਰ ਕੋਈ ਟਾਈਮ ਆਵੇਗਾ। ਹੁਣ ਤਾਂ ਕੋਈ ਗੱਲ ਹੀ ਨਹੀਂ ਗੀ।
ਮੇਰੀ ਗੱਲ ਸੁਣ, ਉਹਨਾਂ ਦਾ ਘਰ ਵਾ ਕੱਚਾ, ਤੇ ਚੱਲ ਇਹ ਆ ਵੀ ਉੱਥੇ ਹੁਣ ਅਰਮਾਨ ਨਾਲ ਹੀ ਬਹਿਣਾ ਪੈਣਾ ਵਾ।
ਹਾਂਜੀ।
ਐਵੇਂ ਕੋਈ ਗੱਲ ਗੁੱਲ ਨਾ ਕਰੀ ਵੀ ਦੀਦੀ ਆਊਂ ਆ ਤੁਹਾਡਾ ਆਊਂ ਆ ਹਨਾ, ਫਿਰ ਐਵੇਂ ਅਗਲੇ ਗੁੱਸਾ ਕਰਨਗੇ।
ਕੋਈ ਗੱਲ ਨਹੀਂ। ਦੱਸ ਮੈਨੂੰ ਕੀ ਲੋੜ ਆ ਕੋਈ ਗੱਲ ਕਰਨ ਦੀ?
ਉਹ ਤੈਨੂੰ ਪਤਾ ਹੀ ਆ, ਫਿਰ ਅਗਲੇ ਐਵੇਂ ਗੁੱਸਾ ਕਰਨਗੇ ਵੀ ਸਾਡੇ ਘਰ ਬਾਰੇ ਆਉਂ ਕਹਿਣ ਡੇ ਜਾਉਂ ਕਹਿਣ ਡੇ।
ਉਹ ਨਹੀਂ ਨਹੀਂ, ਮੈਨੂੰ ਕੀ ਲੋੜ ਆ ਦੱਸ ਕੋਈ ਵੀ ਗੱਲ ਕਰਨ ਦੀ ਐਵੇਂ ਜਾਣ ਕੇ ਤੁਸੀਂ।
ਤੇ ਉਹ ਮਾਤਾ ਨੂੰ ਪੁੱਛ ਲਿਆ ਕੀ ਦੇਣਾ ਲੈਣਾ ਉੱਥੇ?
ਮੰਮੀ ਨੂੰ ਕਹਿ ਤਾ ਵਾ ਬਸ ਆਹ ਕੱਪੜੇ ਆ ਤੇ ਨਾਲ ਇੱਕ ਉਹਨਾਂ ਨੇ ਛਾਪ ਦੇਤੀ ਆ।
ਅੱਛਾ।
ਤੇ ਪੈਸਿਆਂ ਵੱਲੋਂ ਆਖਣ ਦੇ ਸੀ ਵੀ ਉਹ ਵੀ ਮੁੰਡੇ ਨੂੰ ਪੈਸੇ ਦੇ ਸੂਟ ਦੇ, ਹੋਰ ਤੇ ਨੀ ਕੋਈ ਗੱਲ ਕੀਤੀ।
ਚੱਲ ਕੋਈ ਗੱਲ ਨਹੀਂ, ਦੇਵਾਂਗੇ ਉਹਨੂੰ ਤਿੰਨ ਕੁ ਹਜ਼ਾਰ ਦੇ ਦਈਏ, ਬੜਾ ਵਾ।
ਆਹੋ। ਬੜਾ ਵਾ, ਸੂਟ ਹੀ ਲੈਣਾ ਆ।
ਆਹੋ, ਉਹ ਇਹੋ ਹੋਰ ਉਹਨੇ ਕੀ ਕਰਨਾ ਵਾ, ਸੂਟ ਹੀ ਲੈਣਾ ਵਾ।
ਉਹੋ ਹੀ ਨਾ।
ਆਹੋ।
ਆਹ।
ਚੱਲੀਏ ਫਿਰ।
ਚਲੋ ਫਿਰ ਚਲੋ ਗਾ।
ਇਹ ਆ ਵੀ ਛੇਤੀ ਉੱਠ ਜੀ ਉੱਥੇ।
ਨਹੀਂ ਨਹੀਂ, ਆ ਜਾਣਾ ਵਾ ਟਾਈਮ ਨਾਲ ਹੀ ਤੇ ਮੰਮੀ ਵੀ ਘਰ ਇਕੱਲੀ ਆ ਤੇ ਫਿਰ ਐਵੇਂ ਰੋਟੀ ਪਾਣੀ ਪਕਾਉਣਾ ਵਾ ਆ ਕੇ।
ਆਹੋ। ਆਹੋ।